ਖਾਣ ਵਾਲੀਆਂ ਚੀਜ਼ਾਂ ਵਿੱਚ ਮਿਲਾਵਟ ਤਾਂ ਹੁਣ ਆਮ ਜਿਹੀ ਗੱਲ ਹੀ ਲੱਗਦੀ ਹੈ, ਪਰ ਜੇਕਰ ਅਸੀਂ ਤੁਹਾਨੂੰ ਕਹੀਏ ਕਿ ਤੁਹਾਡਾ ਪੀਣ ਵਾਲਾ ਪਾਣੀ ਵੀ ਹੁਣ ਸੁਰੱਖਿਅਤ ਨਹੀਂ ਰਿਹਾ ਤਾਂ ਸ਼ਾਇਦ ਗਲਤ ਨਹੀਂ ਹੋਵੇਗਾ। ਦਰਅਸਲ ਪੰਜਾਬ ਦੇ ਫੂਡ ਅਤੇ ਡਰੱਗ ਟੈਸਟਿੰਗ ਵਿਭਾਗ ਦੀ ਸਟੇਟ ਲੈਬੋਰੇਟਰੀ ਦੀ ਰਿਪੋਰਟ 'ਚ ਦਾਅਵਾ ਕੀਤਾ ਗਿਆ ਹੈ ਕਿ ਪੀਣ ਵਾਲੇ ਪੈਕਡ ਪਾਣੀ ਦੇ ਕਈ ਸੈਂਪਲ ਟੈਸਟ ਵਿੱਚ ਫੇਲ ਪਾਏ ਗਏ ਨੇ ਅਤੇ ਸਿਹਤ ਲਈ ਹਾਨੀਕਾਰਕ ਵੀ ਦੱਸੇ ਗਏ ਨੇ।
ਜਿੰਨੇ ਵੀ ਸੈਂਪਲ ਫੜੇ ਗਏ, ਮੈਜੋਰਿਟੀ ਆਫ them ਇਸ ਲੈਬ 'ਚ ਫੇਲ ਹੋਏ ਨੇ। Last last year up to ਦਸੰਬਰ, ਜਨਵਰੀ ਤੋਂ ਲੈ ਕੇ ਦੋ ਹਜ਼ਾਰ ਦਸੰਬਰ ਪੰਦਰਾਂ ਤੱਕ ਇੱਕ ਸੌ ਤਿੰਨ ਸੈਂਪਲ ਟੋਟਲ ਸੀਜ਼ ਹੋਏ ਨੇ ਸਟੇਟ ਚੋਂ। ਉਹਦੇ ਚੋਂ ਸਤਾਈ ਸੈਂਪਲ ਮਿਸਬ੍ਰਾਂਡਡ, ਸਬ ਸਟੈਂਡਰਡ ਜਾਂ ਅਨਸੇਫ ਪਾਏ ਗਏ। ਇਹ 'ਚ ਅਨਸੇਫ ਦੀ ਮਾਤਰਾ ਵੀ ਕਾਫੀ ਹੈ।
ਇਸ ਦੇ ਇਲਾਵਾ ਖਾਣਾ ਬਣਾਉਣ ਵੇਲੇ ਵਰਤਿਆ ਜਾਣ ਵਾਲਾ ਸਰ੍ਹੋਂ ਦਾ ਤੇਲ ਵੀ ਸ਼ੁੱਧ ਨਹੀਂ ਹੈ, ਕਿਉਂਕਿ ਕੁਝ ਕੰਪਨੀਆਂ ਦੇ ਸਰ੍ਹੋਂ ਦੇ ਤੇਲ ਦੇ ਸੈਂਪਲ ਵੀ ਫੇਲ ਹੋਏ ਨੇ।
ਇੱਕ ਸਾਲ ਤੋਂ ਮੈਂ ਦੇਖ ਰਿਹਾ ਵੀ ਮਸਟਰਡ ਆਇਲ ਦੇ ਵਿੱਚ ਅਡਲਟ੍ਰੇਸ਼ਨ ਕਾਫੀ ਹੈ। ਇਹਦੇ ਵਿੱਚ ਚੀਪਰ ਆਇਲਸ ਐਡ ਕੀਤੇ ਜਾਂਦੇ ਨੇ, ਮਤਲਬ ਵਿਦਆਊਟ ਰਿਫਾਈਨਿੰਗ ਜਿਹੜੇ ਕਰੂਡ ਕਰੂਡ ਆਇਲ ਨੇ, ਕਾਟਨ ਸੀਡ ਆ, ਰਾਈਸ ਬ੍ਰੈਨ ਆ, ਸੋ ਜਿਹੜੇ ਚੀਪਰ ਆਇਲਸ ਨੇ, ਜਦ ਉਹਨਾਂ ਨੂੰ ਅਸੀਂ ਐਕਸਟ੍ਰੈਕਸ਼ਨ ਕਰਦੇ ਹਾਂ ਤਾਂ ਉਹ ਮਸਟਰਡ ਆਇਲ 'ਚ ਮਿਕਸ ਕਰਕੇ ਵੇਚਦੇ ਨੇ। ਜਿਸ ਤਰ੍ਹਾਂ ਮੇਰੇ ਕੋਲ ਲਾਸਟ ਈਅਰ, ਮੈਂ ਟੋਟਲ ਤਾਂ ਨਹੀਂ ਹੈ, ਮੈਂ ਇੱਕ ਕਾਲਮ ਬਣਾਇਆ ਹੋਇਆ ਜਿਹਦੇ 'ਚ ਐਡੀਬਲ ਆਇਲ, ਫੈਟ ਐਂਡ ਬਨਸਪਤੀ ਨੇ ਛੇ ਸੌ ਅਠਾਰਾਂ ਸੈਂਪਲ ਪੰਜਾਬ ਨੇ ਪੰਜਾਬ 'ਚ ਇਕੱਠੇ ਹੋਏ। ਉਹਨਾਂ ਛੇ ਸੌ ਅਠਾਰਾਂ ਸੈਂਪਲ ਜੋ ਮੈਂ ਰਿਸੀਵ ਕੀਤੇ, ਉਹਨਾਂ ਚੋਂ ਦੋ ਸੌ ਦਸ ਸੈਂਪਲ ਫੇਲ ਪਾਏ ਗਏ। ਪਾਰਸ਼ੀਅਲ ਰਿਫਾਈਨਿੰਗ ਵੱਲ ਨੂੰ ਆਉਂਦਾ, ਜਦ ਉਹਦਾ ਕਲਰ ਮਸਟਰਡ ਨਾਲ ਮਿਲਦਾ, ਉਹ ਚੋਂ ਮਿਕਸ ਕਰ ਦਿੰਦਾ।
ਮਹਿਜ਼ ਪਾਣੀ ਅਤੇ ਸਰ੍ਹੋਂ ਦਾ ਤੇਲ ਹੀ ਨਹੀਂ, ਸੰਪੂਰਨ ਆਹਾਰ ਮੰਨਿਆ ਜਾਣ ਵਾਲਾ ਦੁੱਧ ਵੀ ਹੁਣ ਪੀਣ ਲਾਇਕ ਨਹੀਂ ਰਿਹਾ। ਦੁੱਧ ਅਤੇ ਦੁੱਧ ਨਾਲ ਬਣਨ ਵਾਲੇ ਪਦਾਰਥਾਂ ਦੇ ਵੀ ਪੈਂਹਠ ਫੀਸਦ ਤੋਂ ਵੱਧ ਸੈਂਪਲ ਫੇਲ ਹੋਏ ਨੇ।
ਮਾਰਚ ਦੇ ਵਿੱਚ ਮਿਲਕ ਐਂਡ ਮਿਲਕ ਪ੍ਰੋਡਕਟਸ the ਅਡਲਟਰੇਸ਼ਨ ਤੇ ਕੰਪੇਨ ਚਲਾਈ ਸੀ। ਅਸੀਂ ਟੋਟਲ ਨੌ ਸੌ ਸੰਤਾਲੀ ਸੈਂਪਲ ਸੀਜ਼ ਕੀਤੇ ਨੇ ਮਾਰਚ ਦੇ ਮਹੀਨੇ 'ਚ। ਉਹਨਾਂ ਚੋਂ ਛੇ ਸੌ ਅਠਾਰਾਂ ਸੈਂਪਲ ਟੋਟਲ ਫੇਲ ਪਾਏ ਗਏ, ਜਿਨ੍ਹਾਂ ਚੋਂ ਚਾਰ ਸੌ ਚੁਰਾਨਵੇਂ ਸੈਂਪਲ ਇਕੱਲੇ ਮਿਲਕ ਦੇ ਤੇ ਇੱਕ ਸੌ ਚੌਵੀ ਸੈਂਪਲ ਮਿਲਕ ਪ੍ਰੋਡਕਟਸ ਦੇ।
ਲਗਭਗ ਪਿਛਲੇ ਇੱਕ ਸਾਲ ਅੰਦਰ ਸੂਬੇ ਦੇ ਸਿਹਤ ਵਿਭਾਗ ਨੇ ਖਾਣ ਵਾਲੇ ਵੱਖ-ਵੱਖ ਪਦਾਰਥਾਂ ਦੇ ਕੁੱਲ ਨੌ ਹਜ਼ਾਰ ਨੌ ਸੌ ਛੱਤੀ ਸੈਂਪਲ ਭਰੇ ਨੇ। ਇਹਨਾਂ ਚੋਂ ਲਗਭਗ ਅਠਾਈ ਫੀਸਦ ਸੈਂਪਲ ਫੇਲ ਹੋਏ ਨੇ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਮ ਆਦਮੀ ਦੀ ਸਿਹਤ ਨਾਲ ਕਿਵੇਂ ਖਿਲਵਾੜ ਕੀਤਾ ਜਾ ਰਿਹਾ ਹੈ।